ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਹੁਣ ਸਭ ਨੂੰ ਨਵੇਂ ਸਾਲ ਦੀਆਂ, ਤੇ ਉਮੀਦ ਕਰਦੇ ਹਾਂ ਆਉਣ ਵਾਲਾ ਸਾਲ ਤੁਹਾਡੇ ਲਈ ਬਹੁਤ ਹੀ ਵਧੀਆ ਰਹੇ, ਤੇ ਜਿਹੜਾ ਗਿਆ ਉਹਦੀ ਤੇ ਅਸੀਂ ਗੱਲ ਹੀ ਕੀ ਕਰਨੀ ਹੈ। ਬਟ ਇਹ ਵੀਡੀਓ ਬਣਾਉਣ ਦਾ ਮੇਰਾ ਇੱਕ ਖਾਸ ਮਕਸਦ ਸੀਗਾ। ਇੱਕ ਤਾਂ ਤੁਹਾਡੇ ਨਾਲ ਵੀ ਇੰਨੇ ਟਾਈਮ ਤੋਂ ਜੁੜੇ ਹੋਏ ਆ, ਤਾਂ ਕਰਕੇ ਤੁਹਾਨੂੰ ਵਧਾਈਆਂ ਦੇਣੀਆਂ ਸੀਗੀਆਂ। ਬਟ ਇੱਕ ਤੁਸੀਂ ਚੈੱਕ ਕੀਤਾ ਹੋਣਾ, ਨਵੇਂ ਸਾਲ ਤੇ ਮੈਂ ਪਿਛਲੇ ਸਾਲ ਕੀ ਕੀਤਾ ਸੀਗਾ, ਤਿੰਨ ਤਰ੍ਹਾਂ ਦੇ ਫੁੱਲ ਫੁੱਲਾਂ ਦੇ ਸੀਡਸ ਮੈਂ ਇੱਥੇ ਲਾਏ ਸੀਗੇ ਪਿੱਛੇ, ਜਿਹੜੀ ਕਿਆਰੀਆਂ ਤੁਸੀਂ ਦੇਖ ਰਹੇ ਹੋ। ਬਟ ਉਹਦੇ ਵਿੱਚ ਕੀ ਹੋਇਆ, ਦੋ ਤਰ੍ਹਾਂ ਦੇ ਤੇ ਦੋ ਵੈਰਾਈਟੀਆਂ ਦੇ ਜਰਮੀਨੇਸ਼ਨ ਹੋ ਗਈ ਸਾਡੀਆਂ ਦੀ, ਇੱਕ ਦੀ ਹੋਈ ਨਹੀਂ। ਇੱਕ ਦੇ ਜਿਹੜੇ ਸੀਡ ਸੀਗੇ ਉਹ ਪਤਾ ਨਹੀਂ ਕਿ ਮੌਸਮ ਨਹੀਂ ਸੂਟ ਕੀਤਾ ਜਾਂ ਕੁਝ ਵੀ ਹੋਇਆ, ਉਹ ਨਹੀਂ ਹੋਏ, ਮਤਲਬ ਜਰਮੀਨੇਸ਼ਨ ਹੀ ਨਹੀਂ ਹੋਇਆ ਉਹਨਾਂ ਦਾ। ਤੇ ਮੈਂ ਥੋੜ੍ਹਾ ਜਿਹਾ ਉਸ ਗੱਲ ਨੂੰ ਨਾ ਥੋੜ੍ਹਾ ਜਿਹਾ ਤੇ ਇੱਕ ਦੋ ਵਾਰੀ ਮਾਈਂਡ ਕੀਤਾ ਵੀ ਯਾਰ ਹੋਏ ਨਹੀਂ। ਮੈਂ ਉਹ ਫੁੱਲ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਸੀਗੀ ਵਿੱਚ ਵੀਡੀਓ, ਤੇ ਉਹ ਫੁੱਲ ਇੱਧਰ ਲਾਏ ਵੀ ਹੋਏ ਸੀਗੇ ਗਮਲਿਆਂ ਦੇ ਵਿੱਚ। ਬਟ ਮੈਂ ਥੋੜ੍ਹੇ ਟਾਈਮ ਬਾਅਦ ਹੀ ਦੇਖਿਆ ਵੀ ਸਾਡੀ ਕਿਆਰੀ ਥੋੜ੍ਹੀ ਬਹੁਤੀ ਖਾਲੀ ਰਹਿ ਗਈ ਸੀਗੀ, ਤੇ ਮੈਨੂੰ ਥੋੜ੍ਹਾ ਜਿਹਾ ਫੀਲ ਹੋਇਆ ਵੀ ਯਾਰ ਜੇ ਉਹਨਾਂ ਦਾ ਜਰਮੀਨੇਸ਼ਨ ਹੋ ਜਾਂਦਾ ਤੇ ਵਧੀਆ ਰਹਿਣਾ ਸੀਗਾ। ਬਟ ਫਿਰ ਕੀ ਹੋਇਆ, ਮੰਮੀ ਜੀ ਨੇ ਕੀ ਕੀਤਾ, ਇੱਕ ਬੈਂਗਣ ਦਾ ਪੇਡਾ ਲਾ ਤਾ ਜਾਂ ਹੋਰ ਸਬਜ਼ੀਆਂ ਲਾ ਤੀਆਂ, ਤੇ ਉਸ ਚੀਜ਼ ਦਾ ਸਾਨੂੰ ਬਾਅਦ 'ਚੋਂ ਰਿਜ਼ਲਟ ਮਿਲਿਆ ਨਾ ਜਿਹੜਾ ਕਿ ਬਹੁਤ ਹੀ ਵਧੀਆ ਰਿਹਾ। ਬੈਂਗਣ ਦੇ ਪੇਡੇ ਨੂੰ ਹਾਲੇ ਵੀ ਬੈਂਗਣ ਲੱਗੇ ਨੇ ਇੱਕ ਦੋ, ਤੇ ਅਸੀਂ ਆਪ ਵੀ ਖਾਂਦੇ ਰਹੇ, ਰਿਸ਼ਤੇਦਾਰਾਂ 'ਚ ਵੀ ਵੰਡੇ, ਤੇ ਹੋਰ ਚੀਜ਼ਾਂ ਸੀਗੀਆਂ ਉਹ ਵੀ ਆਪਾਂ ਇੱਦਾਂ ਹੀ ਕਰਦੇ ਰਹੇ ਵੀ ਮਤਲਬ ਬਹੁਤ ਕੁਛ ਮਿਲਿਆ ਸਾਨੂੰ। ਉਹਦੇ ਤੋਂ ਬਾਅਦ ਫੁੱਲ ਵੀ ਹੋ ਗਏ। ਹੁਣ ਤਾਂ ਖੈਰ ਮੌਸਮ ਥੋੜ੍ਹਾ ਜਿਹਾ ਆਫ ਜਿਹਾ ਤੇ ਕਿਸੇ ਨੂੰ ਫੁੱਲ ਨਹੀਂ ਲੱਗੇ ਹੋਏ ਇੰਨੇ, ਬਟ ਸਾਨੂੰ ਫੁੱਲ ਵੀ ਪੂਰੇ ਮਿਲੇ, ਤੇ ਮੈਂ ਕਹਿੰਦਾ ਸਬਜ਼ੀਆਂ ਵੀ ਆਪਾਂ ਖਾ ਲਈਆਂ। ਤੇ ਗੱਲ ਜ਼ਿਆਦਾ ਲੰਬੀ ਵਧਾਉਂਦੇ ਤੋਂ ਮੈਂ ਸ਼ੋਰਟ 'ਚ ਹੀ ਤੁਹਾਨੂੰ ਦੱਸਣਾ, ਮੇਰਾ ਕਹਿਣੇ ਦਾ ਮਤਲਬ ਆ ਜ਼ਰੂਰੀ ਨਹੀਂ ਹੈ ਵੀ ਜੋ ਜੋ ਚੀਜ਼ਾਂ ਅਸੀਂ ਮਹਾਰਾਜ ਤੋਂ, ਅਕਾਲ ਪੁਰਖ ਤੋਂ ਮੰਗੀਏ ਉਹੀ ਸਾਨੂੰ ਦੇ, ਕਈ ਵਾਰੀ ਉਹਦੇ ਤੋਂ ਵੀ ਵੱਧ ਕੇ ਦੇ ਦਿੰਦਾ ਮਹਾਰਾਜ। ਇਹ ਸਾਡੇ ਸੋਚਣੇ ਦੇ ਵਿੱਚ ਹੀ ਥੋੜ੍ਹੀ ਜਿਹੀ ਕਮੀ ਹੁੰਦੀ ਹੈ। ਇਸ ਕਰਕੇ ਵੀ ਕਦੇ ਵੀ ਕਿਸੇ ਚੀਜ਼ ਦਾ ਬੁਰਾ ਨਾ ਮੰਨੋ ਤੇ ਸੋਚੋ ਨਾ, ਉਹਨੂੰ ਫੀਲ ਨਾ ਕਰੋ ਵੀ ਸਾਨੂੰ ਇਹ ਨਹੀਂ ਮਿਲਿਆ, ਇਹ ਨਹੀਂ ਦਿੱਤਾ, ਤੂੰ ਉਹ ਨਹੀਂ ਦਿੱਤਾ। ਜੋ ਦਿੱਤਾ ਉਸ ਚੀਜ਼ ਦਾ ਸ਼ੁਕਰ ਮਨਾਓ। ਤੇ ਹੋਪ ਕਰਦਾ ਆਉਣ ਵਾਲੇ ਸਾਲ 'ਚ ਜੋ ਜੋ ਤੁਸੀਂ ਮਹਾਰਾਜ ਤੋਂ ਮੰਗ ਰਹੇ ਹੋ ਜਾਂ ਜੋ ਜੋ ਬੇਨਤੀਆਂ ਕਰ ਰਹੇ ਹੋ, ਮਹਾਰਾਜ ਪੂਰੀਆਂ ਕਰੇ, ਉਸ ਤੋਂ ਵੀ ਵੱਧ ਕੇ ਦੇ, ਤੁਹਾਨੂੰ ਵੀ ਦੇ, ਨਾਲ ਮੈਨੂੰ ਵੀ ਦੇ। ਤੇ ਐਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹੋ, ਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਬਣਾਵਾਂਗੇ ਤੁਹਾਡੇ ਵਾਸਤੇ, ਤੇ ਥੋੜ੍ਹਾ ਦੇਖਾਂਗੇ, ਜ਼ੋਰ ਮਾਰਾਂਗੇ ਹੋਰ, ਕਿਉਂਕਿ ਥੋੜ੍ਹਾ ਜਿਹਾ ਬਿਜ਼ੀ ਸ਼ਡਿਊਲ ਰਹਿੰਦਾ, ਕਿਉਂਕਿ ਰਾਤੀ ਕੰਮ ਵੀ ਕਰਨਾ ਹੁੰਦਾ, ਫਿਰ ਦਿਨੇ ਵੀਡੀਓ ਬਣ ਨਹੀਂ ਪਾਉਂਦੀ। ਪਰ ਹੁਣ ਥੋੜ੍ਹਾ ਜਿਹਾ ਆਪਾਂ ਕੋਸ਼ਿਸ਼ ਕਰਾਂਗੇ ਤੇ ਦੇਖਦੇ ਹਾਂ, ਇੱਕ ਦੋ ਚੀਜ਼ ਨਵੀਂ ਵੀ ਤੁਹਾਡੇ ਨਾਲ ਇੰਟਰੋਡਿਊਸ ਕਰਵਾਵਾਂਗੇ, ਤੇ ਦੇਖਦੇ ਹਾਂ ਕੀ ਰਹਿੰਦਾ ਕੀ ਨਹੀਂ ਰਹਿੰਦਾ। ਬਾਕੀ ਇੱਦਾਂ ਹੀ ਸਾਡੇ ਨਾਲ ਬਣੇ ਰਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਜ਼ਰੂਰ ਕਲਿੱਕ ਕਰ ਲਿਓ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।